ਰਿਐਕਸ਼ਨ ਦਿੱਤਾ ਗਿਆ, ਖਾਸ ਤੌਰ ਤੇ ਐਗਜ਼ਿਟ ਪੋਲ ਦੇ ਉੱਤੇ, ਔਰ ਬੀਜੇਪੀ ਦੇ ਉੱਤੇ ਦਿੱਲੀ ਦੇ ਸਾਬਕਾ ਸੀਐਮ kejriwal ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ। ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੀਜੇਪੀ ਦੇ ਜਿਹੜੇ ਆਗੂ ਨੇ ਜਾਂ ਬੀਜੇਪੀ ਦੇ ਜਿਹੜੇ ਲੋਕ ਨੇ, ਉਹ ਫੋਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਕਿ ਸਾਡੇ ਵਾਲੇ ਪਾਸੇ ਆ ਜਾਓ, ਮੰਤਰੀ ਬਣਾ ਦਾਂਗੇ, ਪੰਦਰਾਂ ਪੰਦਰਾਂ ਕਰੋੜ ਰੁਪਏ ਦਿੱਤਾ ਜਾਏਗਾ। ਅਰਵਿੰਦ kejriwal ਨੇ ਇੱਕ ਟਵੀਟ ਕਰਦੇ ਹੋਏ ਕਿਹਾ ਕਿ ਜੇਕਰ ਹਰ ਸਰਵੇ ਦੇ ਵਿੱਚ ਸੀਟਾਂ ਆ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ ਘੱਟ ਤੇ ਬੀਜੇਪੀ ਨੂੰ ਜ਼ਿਆਦਾ, ਤਾਂ ਫਿਰ ਕਿਉਂ ਫੋਨ ਕੀਤੇ ਜਾ ਰਹੇ ਨੇ? ਅਰਵਿੰਦ kejriwal ਨੇ ਟਵੀਟ ਕੀਤਾ ਤੇ ਉਹਨਾਂ ਨੇ ਲਿਖਿਆ, ਕੁਝ ਏਜੰਸੀਜ਼ ਦਿਖਾ ਰਹੀਆਂ ਨੇ ਕਿ ਗਾਲੀ ਗਲੋਚ ਪਾਰਟੀ ਦੀਆਂ ਪਚਵੰਜਾ ਤੋਂ ਜ਼ਿਆਦਾ ਸੀਟਾਂ ਆ ਰਹੀਆਂ ਨੇ। ਪਿਛਲੇ ਦੋ ਘੰਟੇ 'ਚ ਸਾਡੇ ਸੋਲਾਂ ਉਮੀਦਵਾਰਾਂ ਦੇ ਕੋਲ ਫੋਨ ਆ ਚੁੱਕੇ ਨੇ ਕਿ ਆਮ ਆਦਮੀ ਛੱਡ ਕੇ ਉਹਨਾਂ ਦੀ ਪਾਰਟੀ ਦੇ ਵਿੱਚ ਆ ਜਾਓ, ਮੰਤਰੀ ਬਣਾ ਦੇਵਾਂਗੇ, ਹਰ ਇੱਕ ਨੂੰ ਪੰਦਰਾਂ ਪੰਦਰਾਂ ਕਰੋੜ ਰੁਪਏ ਦੇਵਾਂਗੇ। ਅਰਵਿੰਦ kejriwal ਨੇ ਲਿਖਿਆ ਕਿ ਜੇਕਰ ਇਹਨਾਂ ਦੀ ਪਾਰਟੀ ਦੀਆਂ ਪਚਵੰਜਾ ਤੋਂ ਜ਼ਿਆਦਾ ਸੀਟਾਂ ਆ ਰਹੀਆਂ ਨੇ ਤੇ ਸਾਡੇ ਉਮੀਦਵਾਰਾਂ ਨੂੰ ਫੋਨ ਕਿਉਂ ਕੀਤਾ ਜਾ ਰਿਹਾ ਹੈ? ਉਹਨਾਂ ਨੇ ਇਹ ਵੀ ਕਿਹਾ ਕਿ ਜ਼ਾਹਰ ਤੌਰ ਦੇ ਉੱਤੇ ਫਰਜ਼ੀ ਸਰਵੇ ਕਰਵਾਏ ਗਏ ਇਸ ਲਈ ਤਾਂ ਕਿ ਮਾਹੌਲ ਬਣਾ ਕੇ ਕੁਝ ਉਮੀਦਵਾਰਾਂ ਨੂੰ ਤੋੜਿਆ ਜਾ ਸਕੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਇੱਕ ਵੀ ਆਦਮੀ ਨਹੀਂ ਟੁੱਟੇਗਾ। ਤਾਂ ਐਗਜ਼ਿਟ ਪੋਲ ਦੇ ਨਤੀਜੇ ਕਿਤੇ ਨਾ ਕਿਤੇ ਰਿਫਲੈਕਟ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਨਹੀਂ ਬਣ ਰਹੀ। ਜੇ ਮੈਜੋਰਟੀ ਮੈਂ ਜ਼ਿਕਰ ਕਰਾਂ ਤਾਂ ਇਹੀ ਇਸ ਸਮੇਂ ਤਸਵੀਰ ਬਣ ਰਹੀ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਦੀ ਸਰਕਾਰ ਬਣੇਗੀ ਔਰ ਇਨਫੈਕਟ ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਪਿਛਲੀ ਵਾਰ ਦੀ ਤਰ੍ਹਾਂ ਫੁੱਲ ਮੈਜੋਰਟੀ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ। ਤੇ ਇਹਨਾਂ ਸਰਵੇਸ ਦੇ ਉੱਤੇ ਹੁਣ ਤੱਕ ਅਰਵਿੰਦ kejriwal ਕੁਝ ਨਹੀਂ ਬੋਲੇ ਸਨ। ਨਾ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ, ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਕੀ ਕੁਝ ਲਿਖਿਆ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹਨਾਂ ਨੇ ਲਿਖਿਆ ਕਿ ਕੁਝ ਏਜੰਸੀਆਂ ਦਿਖਾ ਰਹੀਆਂ ਨੇ ਕਿ ਗਾਲੀ ਗਲੋਚ ਪਾਰਟੀ ਦੀਆਂ ਪਚਵੰਜਾ ਤੋਂ ਜ਼ਿਆਦਾ ਸੀਟਾਂ ਆ ਰਹੀਆਂ ਨੇ। ਪਿਛਲੇ ਦੋ ਘੰਟਿਆਂ 'ਚ ਸਾਡੇ ਸੋਲਾਂ ਉਮੀਦਵਾਰਾਂ ਦੇ ਕੋਲ ਫੋਨ ਆ ਚੁੱਕੇ ਨੇ ਕਿ ਆਮ ਆਦਮੀ ਪਾਰਟੀ ਛੱਡ ਕੇ ਉਹਨਾਂ ਦੀ ਪਾਰਟੀ ਦੇ ਵਿੱਚ ਆ ਜਾਓ, ਮੰਤਰੀ ਬਣਾ ਦੇਵਾਂਗੇ ਤੇ ਹਰੇਕ ਨੂੰ ਪੰਦਰਾਂ ਪੰਦਰਾਂ ਕਰੋੜ ਦਿੱਤੇ ਜਾਣਗੇ। kejriwal ਆਪਣੇ ਟਵੀਟ ਦੇ ਵਿੱਚ ਲਿਖਦੇ ਨੇ ਕਿ ਜੇਕਰ ਇਹਨਾਂ ਦੀ ਪਾਰਟੀ ਦੀਆਂ ਪਚਵੰਜਾ ਤੋਂ ਜ਼ਿਆਦਾ ਸੀਟਾਂ ਆ ਰਹੀਆਂ ਨੇ ਤਾਂ ਸਾਡੇ ਉਮੀਦਵਾਰਾਂ ਨੂੰ ਫੋਨ ਕਰਨ ਦੀ ਕੀ ਜ਼ਰੂਰਤ ਹੈ? ਜ਼ਾਹਰ ਤੌਰ ਤੇ ਇਹ ਫਰਜ਼ੀ ਸਰਵੇ ਹੈ ਔਰ ਇਸ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ ਤਾਂ ਕਿ ਸਾਡੇ ਉਮੀਦਵਾਰਾਂ ਨੂੰ ਤੋੜਿਆ ਜਾ ਸਕੇ। ਅਰਵਿੰਦ kejriwal ਨੇ ਇਹ ਵੀ ਕਹਿ ਦਿੱਤਾ ਕਿ ਸਾਡਾ ਇੱਕ ਵੀ ਆਦਮੀ ਨਹੀਂ ਟੁੱਟੇਗਾ, ਆਪਣੇ ਟਵੀਟ ਦੇ ਵਿੱਚੋਂ ਲਿਖਿਆ। ਖੈਰ, ਐਗਜ਼ਿਟ ਪੋਲ ਦੇ ਨਤੀਜੇ ਲਗਾਤਾਰ ਆ ਰਹੇ ਨੇ ਇਲੈਕਸ਼ਨ ਤੋਂ ਪਹਿਲਾਂ, ਇਲੈਕਸ਼ਨ ਦਾ ਇੰਤਜ਼ਾਰ, ਇਨਫੈਕਟ ਰਿਜ਼ਲਟ ਤੋਂ ਪਹਿਲਾਂ, ਇਲੈਕਸ਼ਨ ਦੇ ਰਿਜ਼ਲਟ ਤੋਂ ਪਹਿਲਾਂ, ਔਰ ਰਿਜ਼ਲਟ ਸ਼ਨੀਵਾਰ ਸਵੇਰੇ ਆਉਣਗੇ, ਉਸ ਤੋਂ ਪਹਿਲਾਂ ਐਗਜ਼ਿਟ ਪੋਲ। ਔਰ ਐਗਜ਼ਿਟ ਪੋਲ ਇੱਕ ਤਾਂ ਇਲੈਕਸ਼ਨ ਖਤਮ ਹੁੰਦੇ ਹੀ ਆ ਗਏ, VOTING ਖਤਮ ਹੁੰਦੇ ਹੀ, ਤੇ ਦੂਜੇ ਇਲੈਕਸ਼ਨ ਦੇ ਉੱਤੇ ਜਿਹੜੇ ਐਗਜ਼ਿਟ ਪੋਲ ਦਾ ਹੁਣ ਵੀ ਸਿਲਸਿਲਾ ਜਾਰੀ ਹੈ। ਐਕਸਿਸ ਦੇ ਐਗਜ਼ਿਟ ਪੋਲ ਦੇ ਵਿੱਚ ਦਿੱਲੀ 'ਚ ਬੀਜੇਪੀ ਦੀ ਸਰਕਾਰ ਬਣ ਰਹੀ ਹੈ। ਐਕਸਿਸ ਮਾਈ ਇੰਡੀਆ ਦੇ ਐਗਜ਼ਿਟ ਪੋਲ ਦੇ ਵਿੱਚ ਬੀਜੇਪੀ ਨੂੰ ਇਕਵੰਜਾ ਸੀਟਾਂ ਮਿਲਣ ਦਾ ਅਨੁਮਾਨ ਹੈ, ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਸਿਰਫ ਉੱਨੀ ਸੀਟਾਂ ਦਾ ਅਨੁਮਾਨ ਹੈ ਔਰ ਟੂਡੇਜ਼ ਚਨਕਿਆ ਦੇ ਵਿੱਚ ਕਾਂਗਰਸ ਦੇ ਹੱਥ ਖਾਲੀ ਨਜ਼ਰ ਆਉਂਦੇ ਨੇ।
ਤਾਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਕੁਝ ਨੰਬਰ ਆ ਰਹੇ ਨੇ। ਐਕਸਿਸ ਮਾਈ ਇੰਡੀਆ ਦੇ ਵਿੱਚ ਪੰਦਰਾਂ ਤੋਂ ਪੱਚੀ ਸੀਟਾਂ ਔਰ ਬੀਜੇਪੀ ਦੀਆਂ ਪੰਤਾਲੀ ਤੋਂ ਪਚਵੰਜਾ ਸੀਟਾਂ, ਕਾਂਗਰਸ ਜ਼ੀਰੋ ਤੋਂ ਇੱਕ। ਔਰ ਟੂਡੇਜ਼ ਚਾਣਕਿਆ ਦਾ ਵੀ ਐਗਜ਼ਿਟ ਪੋਲ ਆਇਆ, ਉਸ ਦੇ ਮੁਤਾਬਿਕ ਉੱਨੀ, ਇਕਵੰਜਾ ਤੇ ਜ਼ੀਰੋ। ਉੱਨੀ ਸੀਟਾਂ ਆਮ ਆਦਮੀ ਪਾਰਟੀ ਦੀਆਂ, ਬੀਜੇਪੀ ਇਕਵੰਜਾ ਤੇ ਕਾਂਗਰਸ ਜ਼ੀਰੋ। ਉੱਨੀ ਟੂਡੇਜ਼ ਚਾਣਕਿਆ ਦੇ ਮੁਤਾਬਿਕ ਛੇ ਪਲੱਸ ਜਾਂ ਮਾਈਨਸ ਹੋ ਸਕਦੀਆਂ, ਯਾਨੀ ਪਲੱਸ ਹੋ ਕੇ ਪੱਚੀ ਤੱਕ ਪਹੁੰਚ ਸਕਦੇ ਨੇ, ਸਰਕਾਰ ਨਹੀਂ ਬਣੇਗੀ ਆਮ ਆਦਮੀ ਪਾਰਟੀ ਜੇਕਰ ਟੂਡੇਜ਼ ਚਾਣਕਿਆ ਸਹੀ ਸਾਬਿਤ ਹੁੰਦਾ ਹੈ। ਬੀਜੇਪੀ ਇਕਵੰਜਾ ਪਲੱਸ ਛੇ ਪਲੱਸ ਮਾਈਨਸ ਹੋ ਸਕਦੀਆਂ ਨੇ ਔਰ ਇਸ ਦਾ ਮਤਲਬ ਇਹ ਹੈ ਕਿ ਇਕਵੰਜਾ ਚੋਂ ਛੇ ਘਟ ਗਈਆਂ ਤਾਂ ਪੰਤਾਲੀ ਰਹਿ ਜਾਣਗੀਆਂ, ਤਾਂ ਵੀ ਬਹੁਮਤ ਹੋਏਗਾ। ਇਕਵੰਜਾ ਤੋਂ ਛੇ ਪਲੱਸ ਹੋ ਗਈਆਂ ਤਾਂ ਆਬਵੀਅਸ ਹੈ ਕਿ ਫਿਰ ਤਾਂ ਵੱਡਾ ਨੰਬਰ ਹੋਏਗਾ। ਹੁਣ ਅੱਗੇ ਵਧਦੇ ਇੱਕ ਖਬਰ ਦਾ ਹੋਰ ਰੁਖ ਕਰਦੇ ਹਾਂ। ਸੋਨੂ ਸੂਦ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਬਾਲੀਵੁੱਡ ਦੇ ਅਦਾਕਾਰ ਸੋਨੂ ਸੂਦ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਲੁਧਿਆਣਾ ਦੇ ਵਿੱਚ ਇੱਕ ਸ਼ਖਸ ਦੀ ਸ਼ਿਕਾਇਤ ਦੇ ਉੱਤੇ ਐਫ ਆਈ ਆਰ ਹੋਈ ਹੈ। ਲੁਧਿਆਣਾ ਕੋਰਟ ਦੇ ਵੱਲੋਂ ਸੋਨੂ ਸੂਦ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਐਪ ਦੇ ਜ਼ਰੀਏ ਪੈਸੇ ਇਨਵੈਸਟ ਕਰਨ ਦਾ ਲਾਲਚ ਦੇਣ ਦੇ ਇਲਜ਼ਾਮ ਨੇ। ਰਿਕੈਜ਼ਾ ਐਪ ਹੈ ਕੋਈ, ਉਸ ਦੇ ਉੱਤੇ ਬ੍ਰਾਂਡ ਐਂਬੈਸਡਰ ਨੇ ਸੋਨੂ ਸੂਦ, ਤਾਂ ਇੱਕ ਸ਼ਖਸ ਨੇ ਸ਼ਿਕਾਇਤ ਕਰ ਦਿੱਤੀ ਕਿ ਪੈਸੇ ਲਗਾਉਣ ਦਾ ਲਾਲਚ ਦਿੱਤਾ ਗਿਆ ਸੀ ਔਰ ਹੋ ਸਕਦਾ ਕਿ ਸ਼ਖਸ ਦਾ ਨੁਕਸਾਨ ਹੋਇਆ ਹੋਵੇ, ਤੇ ਉਸ ਤੋਂ ਬਾਅਦ ਉਹ ਅਦਾਲਤ ਪਹੁੰਚ ਗਿਆ ਤੇ ਹੁਣ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਕਾਬਲੇ ਗੌਰ ਹੈ, ਸੋਨੂ ਸੂਦ ਇੱਕ ਵੱਡਾ ਨਾਮ ਹੈ ਦੇਸ਼ ਦੇ ਬਾਲੀਵੁੱਡ ਦੇ ਨਾਮ ਦੇ ਤੌਰ ਦੇ ਉੱਤੇ ਜਦੋਂ ਅਸੀਂ ਫਿਲਮ ਜਗਤ ਦਾ ਜ਼ਿਕਰ ਕਰਦੇ ਹਾਂ, ਪਰ ਉਸ ਤੋਂ ਵੀ ਜ਼ਿਆਦਾ ਸੋਨੂ ਸੂਦ ਕਰੋਨਾ ਦੇ ਕਾਲ ਦੇ ਵਿੱਚ ਜਦੋਂ ਲੋਕਾਂ ਦੀ ਖੂਬ ਮਦਦ ਕਰ ਰਹੇ ਸੀ, ਖਾਸ ਤੌਰ ਤੇ ਉਹਨਾਂ ਨੂੰ ਘਰ ਪਹੁੰਚਾਉਣ ਦੇ ਵਿੱਚ, ਤਾਂ ਖੂਬ ਸੁਰਖੀਆਂ ਦੇ ਵਿੱਚ ਰਹੇ ਨੇ। ਆਪਣੇ ਸਮਾਜਿਕ ਕੰਮਾਂ ਨੂੰ ਲੈ ਕੇ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਕਾਬਲੇ ਗੌਰ ਇਹ ਵੀ ਹੈ, ਸੋਨੂ ਸੂਦ ਪੰਜਾਬ ਦੇ ਨੇ, ਪੰਜਾਬ ਦੇ ਨਾਲ ਤਾਲੁਕ ਰੱਖਦੇ ਨੇ, ਮੋਗਾ ਦੇ ਰਹਿਣ ਵਾਲੇ ਨੇ ਔਰ ਬਾਲੀਵੁੱਡ ਤੱਕ ਉਹਨਾਂ ਨੇ ਨਾਮ ਕਮਾਇਆ ਤੇ ਹੁਣ ਉਹਨਾਂ ਨੂੰ ਨੋਟਿਸ ਹੋਇਆ। ਸਾਡੇ ਸਹਿਯੋਗੀ ਲੁਧਿਆਣਾ ਤੋਂ ਰਜਿੰਦਰ ਸਾਡੇ ਨਾਲ ਜੁੜ ਰਹੇ ਨੇ। ਰਜਿੰਦਰ, ਥੋੜ੍ਹਾ ਜਿਹਾ ਮਾਮਲਾ ਦੱਸੋ ਕਿ ਇਹ ਕਿਹੜੇ ਮਾਮਲੇ 'ਚ ਨੋਟਿਸ ਕਰ ਦਿੱਤਾ ਗਿਆ ਸੋਨੂ ਸੂਦ ਦੇ ਉੱਤੇ, ਐਫ ਆਈ ਆਰ ਕਿਉਂ ਹੋਈ ਹੈ?
ਬਿਲਕੁਲ ਗੌਰਵ, ਫਿਲਹਾਲ ਜਿਹੜਾ ਰਜੇਸ਼ ਖੰਨਾ ਹੈਗੇ ਨੇ ਐਡਵੋਕੇਟ, ਉਹਨਾਂ ਦੇ ਵੱਲੋਂ ਜੋ ਮੁੱਢਲੀ ਜਾਣਕਾਰੀ ਦਿੱਤੀ ਗਈ ਉਸ ਦੇ ਵਿੱਚ ਉਹਨਾਂ ਨੇ ਇਹੀ ਜ਼ਿਕਰ ਕੀਤਾ ਕਿ ਲੁਧਿਆਣਾ ਦੀ ਅਦਾਲਤ ਦੇ ਵਿੱਚ ਸੋਨੂ ਸੂਦ ਨੂੰ ਜਿਹੜਾ ਆਈ ਵਿਟਨੈਸ ਦੇ ਤੌਰ ਤੇ ਸੰਮਨ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਰਕੀਜਾ ਫੋਰ ਕੋਇਨ ਜਿਹੜੀ ਐਪ ਹੈਗੀ ਸੀ ਉਸ ਦੇ ਉਹ ਬ੍ਰਾਂਡ ਐਂਬੈਸਡਰ ਸੀਗੇ, ਉਹਨਾਂ ਦੇ ਵੱਲੋਂ ਪ੍ਰਮੋਟ ਕੀਤੀ ਗਈ ਸੀ ਔਰ ਇਸੇ ਦੇ ਚੱਲਦਿਆਂ ਕਈ ਲੋਕਾਂ ਦੇ ਜਿਹੜੇ ਆ ਪੈਸੇ ਇਸ ਦੇ ਵਿੱਚ ਇਨਵੈਸਟ ਕੀਤੇ ਗਏ ਸੀ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਉਹਨਾਂ ਪੈਸਿਆਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਨਾਲ ਹੇਰਫੇਰ ਦਾ ਜ਼ਿਕਰ ਆਇਆ, ਤਾਂ ਉਸ ਮਾਮਲੇ ਦੇ ਵਿੱਚ ਪਹਿਲਾਂ ਵੀ ਕਈ ਵਾਰ ਜਿਹੜੇ ਆ ਸੰਮਨ ਜਾਰੀ ਕੀਤੇ ਗਏ ਨੇ, ਉਹਨਾਂ ਨੂੰ ਜਿਹੜੇ ਨੋਟਿਸ ਭੇਜੇ ਗਏ ਆ ਔਰ ਇਸੇ ਮਾਮਲੇ ਦੇ ਵਿੱਚ ਹੁਣ ਉਹਨਾਂ ਨੂੰ ਜਿਹੜਾ ਫਿਰ ਤੋਂ ਜਿਹੜਾ ਆਈ ਵਿਟਨੈਸ ਦੇ ਤੌਰ ਤੇ ਲੁਧਿਆਣਾ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਜਿਹੜੇ ਸੰਮਣ ਆ ਉਹ ਜਾਰੀ ਕੀਤੇ ਗਏ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਫਿਲਹਾਲ ਹਾਲੇ ਇਸ ਕੇਸ ਦੇ ਵਿੱਚ ਜਿਹੜੀ ਹੈ ਮੁੱਢਲੀ ਜਾਣਕਾਰੀ ਇਹੀ ਸਾਹਮਣੇ ਆ ਰਹੀ ਹੈ, ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਰਕੀਜਾ ਫੇਕ ਜਿਹੜੇ ਕੁਆਇਨ ਐਪ ਦੇ ਜ਼ਰੀਏ ਜਿਹੜੇ ਆ ਪੈਸੇ ਲਗਾਉਣ ਨੂੰ ਲੈ ਕੇ ਸਾਰਾ ਮਾਮਲਾ ਸੀਗਾ। ਜੀ
ਮਤਲਬ ਜੋ ਮੈਂ ਸਮਝ ਪਾ ਰਿਹਾ ਰਜਿੰਦਰ, ਉਹ ਇਹ ਹੈ ਕਿ ਐਪ ਦੇ ਜ਼ਰੀਏ ਉਹਨਾਂ ਨੇ ਕੋਈ ਸਿੱਧੇ ਤੌਰ ਤੇ ਕਿਸੇ ਸ਼ਖਸ ਨੂੰ ਫੋਨ ਕਰਕੇ ਤਾਂ ਨਹੀਂ ਕਿਹਾ ਕਿ ਇੱਥੇ ਪੈਸੇ ਲਗਾ ਦਿਓ, ਉਹ ਬ੍ਰਾਂਡ ਐਂਬੈਸਡਰ ਨੇ, ਬਸ ਇਹੀ ਮਾਮਲਾ ਹੈ। ਮਤਲਬ ਇਹੀ ਹੈ ਜਾਂ ਫਿਰ ਕੋਈ ਇੰਡੀਵਿਜੂਅਲ ਤੌਰ ਦੇ ਉੱਤੇ ਕੋਈ ਸੋਨੂ ਸੂਦ ਦੇ ਨਾਲ ਆਮੋ ਸਾਹਮਣੇ ਦੀ ਗੱਲਬਾਤ ਹੋਈ ਹੈ ਇਸ ਸ਼ਖਸ ਦੀ ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ?
ਬਿਲਕੁਲ, ਦੇਖੋ ਇਸ ਮਾਮਲੇ ਦੇ ਵਿੱਚ ਫਿਲਹਾਲ ਹਾਲੇ ਜੋ ਐਡਵੋਕੇਟ ਰਜੇਸ਼ ਖੰਨਾ ਨੇ ਜੋ ਜਾਣਕਾਰੀ ਸਾਂਝੀ ਕੀਤੀ ਉਸ ਦੇ ਵਿੱਚ ਇਹੀ ਜ਼ਿਕਰ ਕੀਤਾ ਗਿਆ ਕਿ ਆਈ ਵਿਟਨੈਸ ਦੇ ਤੌਰ ਤੇ ਜਿਹੜਾ ਉਹਨਾਂ ਨੂੰ ਜਿਹੜਾ ਸੋਨੂ ਸੂਦ ਨੂੰ ਜਿਹੜਾ ਸੰਮਣ ਜਾਰੀ ਕੀਤਾ ਗਿਆ, ਉਹਨਾਂ ਨੂੰ ਜਿਹੜਾ ਬੁਲਾਇਆ ਜਾ ਰਿਹਾ।
ਠੀਕ ਹੈ ਠੀਕ ਹੈ, ਚਲੋ ਸ਼ੁਕਰੀਆ।
ਤਾਂ ਦਸ।
ਮੈਂ ਮੈਂ ਜੀ ਜੀ ਸਮ ਸਮ ਲੋਕਾਂ ਤੱਕ ਇਹ ਗੱਲ ਪਹੁੰਚ ਗਈ। ਐਪ ਦੇ ਜ਼ਰੀਏ ਬਹੁਤ ਸਾਰੇ ਜਿਹੜੇ ਸੈਲੀਬ੍ਰਿਟੀਜ਼ ਨੇ, ਕ੍ਰਿਕਟਰਸ ਨੇ, ਬਾਲੀਵੁੱਡ ਦੇ ਅਦਾਕਾਰ, ਪੰਜਾਬੀ ਇੰਡਸਟਰੀ ਦੇ ਲੋਕ ਨੇ, ਉਹ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਂਦੇ ਨੇ ਜਾਂ ਕਹੀਏ ਕਿ ਕੰਪਨੀਆਂ ਉਹਨਾਂ ਦੇ ਜ਼ਰੀਏ ਲੋਕਾਂ ਤੱਕ ਗੱਲ ਪਹੁੰਚਾਉਂਦੀਆਂ ਨੇ। ਇਸ ਸਭ ਦੇ ਵਿਚਾਲੇ ਵਕੀਲ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਵਾਂ।
ਤੇ ਮੈਂ ਡਿਸਟ੍ਰਿਕਟ ਕਰਦਾ ਹਾਂ। ਇਹ ਮੈਟਰ ਹੈ, ਇਹ ਵਾਰੰਟ ਮਾਨਨੀय ਕੋਰਟ ਰਮਨਪ੍ਰੀਤ ਕੌਰ ਮੈਡਮ ਨੇ ਸੋਨੂ ਸੂਦ ਦੇ ਵਾਰੰਟ ਕੱਢੇ ਨੇ ਬਤੌਰ ਵਿਟਨੈਸ। ਪਹਿਲਾਂ ਦੋ ਤਿੰਨ ਵਾਰ ਇਹਨਾਂ ਨੂੰ ਸਮਨ ਕੀਤੇ ਗਏ, ਇਹ ਪੇਸ਼ ਨਹੀਂ ਹੋਏ। ਉਸ ਤੋਂ ਬਾਅਦ ਇੱਕ ਵਾਰ ਬੇਲੇਬਲ ਵਾਰੰਟ ਗਏ, ਉਹ ਪੇਸ਼ ਨਹੀਂ ਹੋਏ। ਫਿਰ ਹੁਣ ਸੈਕਿੰਡ ਟਾਈਮ ਇਹਨਾਂ ਦੇ ਥਰੂ ਸੀਪੀ ਅਸੀਂ ਤਮੀਲ ਕਰਾਏ ਨੇ ਬਤੌਰ ਵਾਰੰਟ। ਇਹਦੀ ਡੇਟ ਜਿਹੜੀ ਹੈ ਦਸ ਦੋ ਨੂੰ ਹੁਣ ਸੋਨੂ ਸੂਦ ਨੂੰ ਪੇਸ਼ ਹੋਣਾ ਪਏਗਾ। ਮੈਟਰ ਇਹ ਹੈ ਕਿ ਇਹਦੇ ਵਿੱਚ ਹਜ਼ਾਰ ਕਰੋੜ ਦਾ ਕ੍ਰਿਪਟੋ ਘੋਟਾਲਾ ਹੋਇਆ ਹੈ। ਇਹਦੇ ਵਿੱਚ ਚਾਰ ਹੋਰ ਫਰੋਡੀਏ ਇਨਵੋਲਵ ਨੇ, ਜਿਹਦੇ ਵਿੱਚ ਮੋਹਿਤ ਸ਼ੁਕਲਾ, ਮੁਨੀਸ਼ ਉਪਾਧਿਆਏ, ਵਿਵੇਕ ਜੈਨ ਤੇ ਰਾਜੀਵ ਕੁਮਾਰ। ਇਹ ਚਾਰੋਂ ਪਰਮਾਨੈਂਟ ਇਸ ਕ੍ਰਿਪਟੋ ਦੇ ਫਰਾਡ ਦੇ ਮਾਹਿਰ ਨੇ। ਇਹਨਾਂ ਨੇ ਪਹਿਲਾਂ ਵੀ ਡੈਕੀ ਕੁਆਇਨ ਤੋਂ ਕਈ ਫਰਾਡ ਕੀਤੇ ਨੇ। ਇਹਦੇ ਵਿੱਚ ਤਕਰੀਬਨ ਤਕਰੀਬਨ ਜੋ ਵੀਡੀਓਜ਼ ਆਇਆ, ਜਿਨ੍ਹਾਂ ਵਿੱਚ ਇਹਨਾਂ ਦੀ ਐਡਮਿਸ਼ਨ ਆਈ ਹੈ ਕਿ ਲੋਕਾਂ ਤੋਂ ਮੈਂ ਇੰਨਾ ਇਨਵੈਸਟਮੈਂਟ ਲਈ ਹੈ, ਉਹਦਾ ਇਹ ਮੈਂ ਮੋੜਾਂਗਾ। ਮੇਨ ਕੀ ਹੈ ਕਿ ਸੌ ਡਾਲਰ ਇਹ ਲੈ ਕੇ ਤੇ ਤਿੰਨ ਸੌ ਡਾਲਰ ਇਹਨਾਂ ਨੇ ਮੋੜਨੇ ਸੀਗੇ, ਇੱਕ ਡਾਲਰ ਪਰ ਡੇ, ਜਿਹੜਾ ਕਿ ਨਹੀਂ ਮੋੜਿਆ ਇਹਨਾਂ ਨੇ। ਇਹ ਪੈਸਾ ਲੈ ਕੇ ਸਾਰੇ ਚੰਪਤ ਹੋ ਗਏ ਨੇ। ਇਹਨੂੰ ਜਿਹੜਾ ਪ੍ਰਮੋਟ ਕਰਨ ਵਾਲਾ ਹੈ ਉਹ ਸੋਨੂ ਸੂਦ ਹੈ। ਇਹਨੇ ਗੋਆ ਵਿਖੇ ਸੈਮੀਨਾਰ ਆਰਗੇਨਾਈਜ਼ ਕੀਤੇ, ਉਹਦੇ ਵਿੱਚ ਹੋਰ ਵੀ ਕਈ ਐਕਟਰਸ ਪੇਸ਼ ਹੋਏ ਸੀਗੇ। ਹੁਣ ਅਸੀਂ ਇਹਦੇ ਤੋਂ ਪੁੱਛਣਾ ਹੈ ਕਿ ਤੂੰ ਇਹ ਕੁਆਇਨ ਕਿਸ ਬੇਸ ਤੇ ਪ੍ਰਮੋਟ ਕੀਤਾ, ਪਬਲਿਕ ਦੀਆਂ ਭਾਵਨਾਵਾਂ ਨੂੰ ਕਿੱਦਾਂ ਆਹਤ ਕੀਤਾ ਇਸ ਦੇ ਨਾਲ। ਉਹ ਹੁਣ ਦਸ ਦੋ ਦੇ ਵਿੱਚ ਇਹਦਾ ਹੋਏਗਾ।
ਅਗਰ ਨਹੀਂ ਪੇਸ਼ ਹੁੰਦੇ ਫਿਰ ਸਰ?
ਫਿਰ ਜੇ ਨਹੀਂ ਪੇਸ਼ ਹੁੰਦੇ, ਇਹ ਅਸੀਂ ਥਰੂ ਸੀਪੀ ਇਹ ਰੋਟੇਟ ਕੀਤੇ ਨੇ। ਸੀਪੀ ਸਾਹਿਬ ਨੂੰ ਆ ਕੇ, ਸੀਪੀ ਸਾਹਿਬ ਮੁੰਬਈ ਨੂੰ ਆ ਕੇ ਇੱਥੇ ਜਵਾਬ ਦੇਣਾ ਪਏਗਾ। ਅੰਧੇਰੀ ਵਾ ਅੰਧੇਰੀ ਸੀਪੀ ਮੁੰਬਈ ਨੂੰ ਇਹਨਾਂ ਨੂੰ ਜਵਾਬ ਦੇਣਾ ਪਏਗਾ ਤੇ ਜਵਾਬ ਦੇ ਕੇ ਇਹ ਵਿੱਚ ਦੱਸਣਗੇ ਵੀ ਕਿਉਂ ਨਹੀਂ ਪੇਸ਼ ਹੋਇਆ ਜਾਂ ਕਿੱਥੇ ਗਿਆ ਹੈ, ਉਹਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਪਏਗਾ।
ਤਾਂ ਖੈਰ ਐਫ ਆਈ ਆਰ ਦਰਜ ਹੋਈ ਹੈ, ਪਰ ਦੂਜੇ ਪਾਸੇ ਸਵਾਲ ਇਹ ਜ਼ਰੂਰ ਉੱਠਦਾ ਹੈ ਕਿ ਸੋਨੂ ਸੂਦ ਪੇਸ਼ ਹੋਣਗੇ ਜਾਂ ਫਿਰ ਇਸ ਦੇ ਉੱਤੇ ਕੋਈ ਜਵਾਬ ਦਿੰਦੇ ਨੇ। ਖੈਰ ਜਦੋਂ ਐਪ ਦੇ ਜ਼ਰੀਏ ਕੋਈ ਸੈਲੀਬ੍ਰਿਟੀ ਪੈਸੇ ਲਗਾਉਣ ਦੀ ਗੱਲ ਕਰੇ ਜਾਂ ਐਪ ਨੂੰ ਪ੍ਰਮੋਟ ਕਰੇ ਤੇ ਉਸ ਦੇ ਉੱਤੇ ਵਿਵਾਦ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ।